AMRITSAR Today ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਅੰਤਰਰਾਸ਼ਟਰੀ ਫਿਰੌਤੀ ਰੈਕੇਟ ਦਾ ਕੀਤਾ ਗਿਆ ਪਰਦਾਫਾਸ਼, ਫਿਰੌਤੀ ਮੰਗਣ ਵਾਲੇ ਚਾਰ ਕਾਬੂ, ਇੱਕ ਪਿਸਤੌਲ ਵੀ ਬਰਾਮਦ। ਅਪਰਾਧੀਆਂ ਤੇ ਸਖਤ ਕਾਰਵਾਈ ਕਰਦੇ ਹੋਏ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟੋਰਸ਼ਨ ਗੈਂਗ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ, ਜੋ ਸ਼ਹਿਰ ਵਿੱਚ ਇੱਕ ਗਰੋਹ ਚਲਾ ਰਹੇ ਸੀ। ਸਵੇਰੇ ਕਰੀਬ ਪੰਜ ਵਜੇ ਕੰਪਨੀ ਬਾਗ ਦੇ ਨੇੜੇ ਮੁਲਜ਼ਮ ਹਰਪ੍ਰੀਤ ਸਿੰਘ ਪੁਲਿਸ ਪਾਰਟੀ ਨੂੰ ਨਿਸ਼ਾਨਾ ਬਣਾਉਣ ਦੀ ਮਨਸ਼ਾ ਦੇ ਨਾਲ ਅਚਾਨਕ ਇੱਕ ਪੁਲਿਸ ਕਰਮਚਾਰੀ ਤੋਂ ਕਾਰਬਾਈਨ ਖੋਹਣ ਦੀ ਕੋਸ਼ਿਸ਼ ਕੀਤੀ, ਜੋ ਪੁਲਿਸ ਪਾਰਟੀ ਨੇ ਸਵੈ ਰੱਖਿਆ ਦੇ ਵਿੱਚ ਕੰਮ ਕਰਦੇ ਹੋਏ ਏਐਸਆਈ ਬਲਵਿੰਦਰ ਸਿੰਘ ਨੇ ਆਪਣੀ ਸਰਵਿਸ ਹਥਿਆਰ ਤੋਂ ਗੋਲੀ ਚਲਾਈ, ਜਿਸ ਦੇ ਨਾਲ ਮੁਲਜ਼ਮ ਦੀ ਸੱਜੀ ਲੱਤ ਤੇ ਗੋਲੀ ਲੱਗੀ। ਜ਼ਖਮੀ ਨੂੰ ਤੁਰੰਤ ਡਾਕਟਰੀ ਦੇਖਭਾਲ ਲਈ ਹਸਪਤਾਲ ਦੇ ਵਿੱਚ ਭੇਜਿਆ ਗਿਆ। ਮੌਕੇ ਤੇ ਪਹੁੰਚੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ ਵੱਲੋਂ ਦਿੱਤੀ ਗਈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। AMRITSAR Today ਤੋਂ ਪ੍ਰਦੀਪ ਸ਼ਰਮਾ ਦੀ ਇੱਕ ਖਾਸ ਰਿਪੋਰਟ।
ਅਗੇਂਸਟ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਕਹਿ ਸਕਦੇ ਹੋ, ਬਸਟ ਕੀਤਾ ਹੈ। ਇਹਦੇ 'ਚ ਐਫ ਆਈ ਆਰ ਨੰਬਰ ਇੱਕ ਸੌ ਅਠਾਰਾਂ ਇੱਕੀ ਸੱਤ ਨੂੰ ਦਰਜ ਕੀਤੀ ਕਰਾਈ ਗਈ ਸੀ ਇੱਕ ਇੰਪੋਰਟੈਂਟ ਬਿਜ਼ਨਸਮੈਨ ਵੱਲੋਂ ਥਾਣਾ ਸਦਰ ਦੇ ਵਿੱਚ। ਉਹਨਾਂ ਦੀ ਕੋਈ ਸਾਈਟ ਬਣ ਰਹੀ ਸੀਗੀ ਬੈਂਕੁਏਟ ਹਾਲ ਦੀ, ਉਸ ਬੋਰਡ ਦੇ ਉੱਤੇ ਫਾਇਰਿੰਗ ਕਰਕੇ ਵੀਡੀਓ ਬਣਾਈ। ਹਾਲਾਂਕਿ ਉਹ ਅੰਡਰ ਕੰਸਟਰਕਸ਼ਨ ਸਾਈਟ ਸੀਗੀ, ਬਾਹਰਲੇ ਪਾਸੇ ਆਊਟਸਕਰਟਸ ਆਫ ਸ਼ਹਿਰ ਦੇ ਬਾਹਰ। ਉਹ ਮੁੜ ਕੇ ਉਹ ਵੀਡੀਓ ਦਿਖਾ ਕੇ ਉਹਨਾਂ ਤੋਂ ਫਿਰੌਤੀ ਦੀ ਮੰਗ ਸ਼ੁਰੂ ਕੀਤੀ ਗਈ ਔਰ ਬਾਰ-ਬਾਰ ਉਹਨਾਂ ਨੂੰ ਫੋਰਨ ਨੰਬਰਸ ਤੋਂ ਅਹ, ਜਿਹੜੇ ਹੈ ਫੋਨ ਆ ਰਹੇ ਸੀਗੇ।
ਦਵਿੰਦਰ, ਤੇਰਾ ਚੱਲਦਾ ਨਹੀਂ ਮਾਈਕ, ਤੂੰ ਰੱਖ ਬੈਠਾ। ਮਾਈਕ ਥੋੜਾ ਥੱਲੇ ਕਰ ਲੈ ਯਾਰ ਦਵਿੰਦਰ।
ਐਫ I R ਦਰਜ ਕਰਕੇ ਬੜੀ ਡੀਪਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਬਹੁਤ ਜਲਦੀ ਸਾਰਾ ਕੇਸ ਕ੍ਰੈਕ ਕੀਤਾ ਗਿਆ। ਜਿਹੜੇ ਬੰਦਿਆਂ ਨੇ, ਜਿਹੜੇ ਦੋ ਮੁਲਜ਼ਮ ਸੀ ਜਿਨ੍ਹਾਂ ਨੇ ਫਾਇਰ ਕੀਤਾ ਸੀ, ਉਹ ਜਿਹੜਾ ਸਾਈਟ ਜਿੱਥੇ ਹੈਗੀ ਹੈ ਕੰਸਟਰਕਸ਼ਨ ਦੀ, ਅਮਨਦੀਪ ਸਿੰਘ ਤੇ ਸਿਮਰਤਪਾਲ। ਅਮਨਦੀਪ ਵਿਲੇਜ ਸੱਦੋਕੇ ਦਾ, ਦੋਨੇ ਇੱਕੋ ਪਿੰਡ ਦੇ ਆ, ਥਾਣਾ ਮਹਿਤਾ, ਅੰਮ੍ਰਿਤਸਰ ਰੂਰਲ। ਇਹਨਾਂ ਨੂੰ ਸਦਰ ਦੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ, ਅਲੋਂਗ ਵਿਦ ਸੀ ਆਈ ਏ ਵਨ ਦੀ ਸਾਡੀ ਪਾਰਟੀ ਨਾਲ ਸੀ। ਦੂਜਾ ਹੈਗਾ ਸਿਮਰਤਪਾਲ ਸਨ of Sarabjit Singh, ਸੱਦੋਕੇ ਦਾ ਹੀ ਹੈ, ਥਾਣਾ ਮਹਿਤਾ, ਅੰਮ੍ਰਿਤਸਰ ਰੂਰਲ। ਇਹ ਦੋ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਬੋਰਡ ਤੇ। ਉਸ ਤੋਂ ਇਲਾਵਾ ਜਿਹੜਾ ਇਹ ਸਾਰਾ ਨੈਟਵਰਕ ਦਾ ਮਾਸਟਰਮਾਈਂਡ ਸੀ, ਹਰਪ੍ਰੀਤ ਏਲੀਅਸ ਹੈਪੀ ਸਨ of Surjit Singh, Bhaini Mian Khan, district Gurdaspur, ਇਹ ਤੇ ਸਿਮਰਤਪਾਲ ਏਲੀਅਸ ਸਿਮਰਨ, ਮੰਗਲ ਸਿੰਘ ਦਾ ਬੇਟਾ ਹੈ, ਰਾਮਪੁਰੇ ਪਿੰਡ ਤੋਂ, ਪੀਐਸ ਘਰਿੰਡਾ, ਅੰਮ੍ਰਿਤਸਰ ਰੂਰਲ।
ਇਹ ਦੋਨੋਂ ਜਿਹੜੇ ਆ, ਇਹ ਬਾਉਂਸਰ ਦਾ ਕੰਮ ਕਰ ਰਿਹਾ ਸੀ ਸਿਮਰਤਪਾਲ। ਇਹਨਾਂ ਨੇ ਮਾਸਟਰਮਾਈਂਡ ਸਾਰੀ ਇਹ ਐਕਸਟੋਰਸ਼ਨ ਜਿਹੜੀ ਹੈ ਐਕਟ ਹੈ, ਉਹਨੂੰ ਮਾਸਟਰਮਾਈਂਡ ਕਰਕੇ ਟਾਰਗੇਟ ਕੀਤਾ ਵਿਕਟਮਸ ਨੂੰ ਔਰ ਬਾਰ-ਬਾਰ ਉਹਦੀ ਆਬਜ਼ਰਵੇਸ਼ਨ ਕਰਕੇ ਤੇ ਸਾਰੀ ਇਨਫੋਰਮੇਸ਼ਨ ਕਾਲਰ ਨੂੰ ਦੇ ਰਹੇ ਸੀ।
ਉਹ ਲੱਗੀ ਆ।
ਕਾਲਰ ਜਿਹੜਾ ਹੈਗਾ, ਉਹ ਬਾਹਰ ਬੈਠਾ ਸਪੇਨ ਸ਼ਾਇਦ ਹੈਗਾ, ਯੂਰਪ ਦੇ ਵਿੱਚ, ਸੁਖਦੇਵ ਸਿੰਘ।
ਅੱਗੇ ਕਿਤੇ ਫੜ ਕੇ ਰੱਖੋ ਨਾ ਚੰਗੀ ਤਰ੍ਹਾਂ।
ਉਹ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ, ਕਿਉਂਕਿ ਉਹਨੇ ਹੀ ਇਹ ਸਾਰੀਆਂ ਜਿਹੜੀਆਂ ਫਿਰੌਤੀ ਦੀਆਂ ਕਾਲਾਂ ਉੱਥੋਂ ਆਪ ਕੀਤੀਆਂ ਤੇ ਫਿਰੌਤੀਆਂ ਮੰਗੀਆਂ।
ਜਾ ਕੇ ਸ਼ੂਟ ਕਰ ਰਿਹਾ ਮੈਂ।
ਔਰ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਕਿ ਇੱਕ ਨੋਟੋਰੀਅਸ ਗੈਂਗਸਟਰ ਹੈ ਡੋਨੀ ਬੱਲ, ਉਹਦਾ ਨਾਮ ਲੈ ਕੇ ਵਰਤ ਰਹੇ ਸੀ ਵੀ ਅਸੀਂ ਉਹ ਬੋਲ ਰਹੇ ਹਾਂ, ਤਾਂ ਕਿ ਹੋਰ ਜ਼ਿਆਦਾ ਪ੍ਰੈਸ਼ਰ ਬਣੇ।
ਮੈਨੂੰ ਕੀ ਪਤਾ।
ਪਰ ਇਹਦੇ 'ਚ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਔਰ ਸਿਵਲ ਲਾਈਨ ਪੁਲਿਸ ਨੇ ਇਹ 'ਚ ਜਿਹੜੇ ਦੋ ਬੰਦੇ ਮਾਸਟਰਮਾਈਂਡ ਸੀ, ਇਹ ਹਰਪ੍ਰੀਤ ਏਲੀਅਸ ਹੈਪੀ ਤੇ ਸਿਮਰਤਪਾਲ ਏਲੀਅਸ ਸਿਮਰਨ, ਸਿਮਰਨ ਜੋ ਕਿ ਬਾਉਂਸਰ ਦਾ ਕੰਮ ਕਰਦਾ ਹੈ ਔਰ ਉਹੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕਰ ਰਿਹਾ ਸੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਇੱਥੇ ਕੰਪਨੀ ਬਾਗ, ਜਿੱਥੇ ਆਪਾਂ ਖੜੇ ਆ, ਦੇ ਆਊਟਸਕਰਟਸ ਦੇ ਉੱਤੇ।
ਪਿੱਛੇ ਹੋਣਾ।
ਤੇ ਜਦੋਂ ਇਹਨਾਂ ਦੀ ਤਲਾਸ਼ੀ ਲੈ ਕੇ ਰਿਕਵਰੀ ਕੀਤੀ ਗਈ ਤੇ ਪੰਤਾਲੀ ਬੋਰ ਦਾ ਇੱਕ ਪਿਸਟਲ ਮਿਲਿਆ। ਤੇ ਜਦੋਂ ਇਹ ਪਿਸਟਲ ਰਿਕਵਰੀ ਕਰਕੇ ਪੁਲਿਸ ਪਾਰਟੀ ਗੱਡੀ 'ਚ ਬੈਠ ਰਹੀ ਸੀ ਤੇ ਹਰਪ੍ਰੀਤ ਹੈਪੀ ਨੇ ਕਾਰਬਾਈਨ ਜਿਹੜੀ ਹੈ ਸਾਡੇ ਮੁਲਾਜ਼ਮ ਤੋਂ ਖੋਹ ਕੇ ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਔਰ ਉੱਥੇ ਇੱਕਦਮ ਹਫੜਾ ਦਫੜੀ ਮਚ ਗਈ ਤੇ ਬਲਵਿੰਦਰ ਸਿੰਘ ਏਐਸਆਈ ਨੇ ਆਪਣੇ ਪਿਸਟਲ ਜਿਹੜਾ ਸਰਕਾਰੀ ਸੀ, ਉਹ ਤੋਂ ਫਾਇਰ ਕੀਤਾ, ਜੋ ਕਿ ਇਹਦੇ ਲੱਤ ਤੇ ਲੱਗਿਆ।
ਚੰਦਨ ਕਿੱਥੇ ਆ? ਚੰਦਨ ਬਾਂਸੀ ਤੇ।
ਇੰਜਰਡ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਔਰ ਜ਼ੇਰੇ ਇਲਾਜ ਹੈ। ਪੁੱਛਗਿੱਛ ਜਾਰੀ ਹੈ। ਚਾਰੋਂ ਮੁਲਜ਼ਮ ਤੇ ਪੰਜਵਾਂ ਮੁਲਜ਼ਮ ਜਿਹੜਾ ਬਾਹਰ ਬੈਠਾ ਹੈ, ਨਾਮਜ਼ਦ ਕੀਤੇ ਗਏ ਨੇ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਰਿਕਵਰੀਆਂ ਹੋਣੀਆਂ ਵੈਪਨ ਦੀਆਂ, because ਜਿਹੜੇ ਦੂਜੇ ਬੰਦੇ ਨੇ ਉਹਨਾਂ ਦੀ ਪੁੱਛਗਿੱਛ ਅਜੇ ਜਾਰੀ ਹੈ, ਜਿਨ੍ਹਾਂ ਨੇ ਐਕਚੁਅਲ ਫਾਇਰਿੰਗ ਕੀਤੀ ਹੈ ਬੋਰਡ ਦੇ ਉੱਤੇ। ਸੋ ਇਹ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ, ਬਹੁਤ ਅੱਛਾ ਆਪਰੇਸ਼ਨ ਕੀਤਾ ਹੈ, ਜਿੰਨਾ ਕਿ ਸਾਡੀ ਜਿਹੜੀ ਅਹ, ਕਿਸੇ ਤਰ੍ਹਾਂ ਦੀ ਅਹ, ਜਿਹੜੀ ਸੈਂਸੇਸ਼ਨ ਫੈਲਾਉਣ ਵਾਲੀ ਜਾਂ ਕੋਈ ਸੈਂਸੇਸ਼ਨਲ ਕ੍ਰਾਈਮ ਕਰਨ ਦੀ, ਜਿੰਨਾ ਕਿ ਸਹਿਮ ਫੈਲ ਫੈਲਦਾ ਸੁਸਾਇਟੀ 'ਚ, ਉਹਨੂੰ ਬਿਲਕੁਲ ਨਾਕਾਮਯਾਬ ਕੀਤਾ ਔਰ ਪੂਰੇ ਦਾ ਪੂਰਾ ਜਿਹੜਾ ਇਹ ਗੈਂਗ ਹੈ ਉਹ ਅਰੈਸਟ ਕੀਤਾ।